ਹਾਂਜੀ ਪ੍ਰਧਾਨ ਜੀ।
ਅੱਜ ਪਿੰਡ ਪਿੱਦੀ ਦੀ ਕਲੋਨੀ ਦੇ ਨਜ਼ਦੀਕ ਨੈਸ਼ਨਲ ਹਾਈਵੇ ਦੇ ਜਿਹੜੇ ਅੱਗੇ ਉਹਨਾਂ ਨੇ ਭੇਜੇ ਆਪਣੇ ਮੁਲਾਜ਼ਮ ਆਸ਼ੂ ਜੀ, ਉਹਨਾਂ ਨਾਲ ਇੱਕ ਆਪਣਾ ਸਾਡੇ ਹੋ ਰਿਹਾ ਆਪਣੇ ਨੌਜਵਾਨ ਬੱਚੇ। ਏਡੀਸੀ ਨੂੰ ਅਸੀਂ ਡੀ ਸਾਹਿਬ ਨੂੰ ਮਿਲੇ ਸੀਗੇ, ਏਡੀਸੀ ਨੂੰ ਮਿਲੇ ਸੀ, ਅੱਜ ਵੀ ਏਡੀਸੀ ਨੂੰ ਮਿਲ ਕੇ ਆਏ ਆ, ਜਿਹੜੇ ਜਰਨਲ ਇੱਥੇ ਗੁਰਪ੍ਰੀਤ ਸਿੰਘ। ਉਹਨਾਂ ਨੇ ਕਿਹਾ ਵੀ ਅ, ਸਾਰਾ ਜਾਇਜ਼ਾ ਇਹ ਲੈਣਗੇ, ਜਾਇਜ਼ਾ ਲੈਣ ਤੋਂ ਬਾਅਦ ਸਾਨੂੰ ਇਹ ਕੀ ਰਿਪੋਰਟ ਦਿੰਦੇ ਆ, ਉਹਦੇ ਹਿਸਾਬ ਨਾਲ ਪਾਣੀ ਦਾ ਪ੍ਰਬੰਧ ਕੀਤਾ ਜਾਊ। ਅਸਲ 'ਚ ਮੁੱਦਾ ਕੀ ਆ ਵੀ ਡੀਸੀ ਕੰਪਲੈਕਸ ਦਾ ਪੂਰੇ ਦਾ ਪੂਰਾ ਗੰਦਾ ਪ੍ਰਦੂਸ਼ਿਤ ਪਾਣੀ ਉੱਥੋਂ ਜਿਹੜਾ ਵਾ ਨਿਕਲ ਕੇ ਇੱਥੇ ਜਿਹੜੀ ਪਾਣੀ ਜਾ ਰਿਹਾ ਵਾ, ਇਹ ਜਿਹੜਾ ਪਾਣੀ ਜਾਂਦਾ ਵਾ ਡਰੇਨ ਦੀ ਅਕਸਰ ਵਾਲੀ 'ਚ, ਪਰ ਉਹ ਰਾਹ ਦੇ ਵਿੱਚੋਂ ਰਸਤੇ 'ਚ ਪਿੱਦੀ ਦੇ ਸਾਹਮਣੇ ਅਸੀਂ ਵਿਖਾਇਆ ਅੱਗੇ ਤੁਹਾਨੂੰ, ਉੱਥੋਂ ਪਾਣੀ ਲੀਕ ਹੋ ਗਿਆ ਵਾ। ਜਦੋਂ ਉੱਥੋਂ ਪਾਣੀ ਹੁਣ ਲੀਕ ਹੋ ਗਿਆ ਵਾ ਤੇ ਉਹ ਸਾਰਾ ਪਾਣੀ ਸੜਕ ਦੇ ਵਿੱਚ ਵੀ ਫਿਰ ਰਿਹਾ, ਜਿਹੜੀ ਨੈਸ਼ਨਲ ਹਾਈਵੇ ਆ ਉੱਥੇ ਵੀ ਐਕਸੀਡੈਂਟਾਂ ਦਾ ਖਤਰਾ ਰੋਜ਼ ਪੈਦਾ ਹੋ ਰਿਹਾ, ਤੇ ਨਾਲ ਹੀ ਇਹ ਪਿੱਦੀ ਦੀ ਕਲੋਨੀ ਦੇ ਵਿੱਚ ਜਿਹੜਾ ਖਾਲੀ ਥਾਂ ਪਿਆ ਵਾ ਉੱਥੇ ਇੱਕ ਛੱਪੜ ਦਾ ਰੂਪ ਧਾਰ ਗਿਆ ਵਾ। ਇਹ ਪਾਣੀ ਛੱਪੜ ਦਾ ਰੂਪ ਧਾਰ ਗਿਆ, ਜਿਹਦੇ ਨਾਲ ਅਨੇਕਾਂ ਬਿਮਾਰੀਆਂ ਜਿਹੜੀਆਂ ਵਾ, ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ, ਅਹ ਸ਼ੂਗਰ, ਬਲੱਡ ਪ੍ਰੈਸ਼ਰ, ਕਾਲਾ ਪੀਲੀਆ, ਕੈਂਸਰ ਵਗੈਰਾ ਇੱਥੇ ਆਮ ਲੋਕਾਂ ਨੂੰ ਜਿਹੜੀਆਂ ਹੋਈਆਂ ਪਈਆਂ ਵਾ। ਇਸ ਕਰਕੇ ਇਹਦਾ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਆ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ, ਜਿਹੜਾ ਆਪਣਾ ਪਾਣੀ ਵੀ, ਆਪਣੇ ਪਾਣੀ ਦਾ ਵੀ ਪ੍ਰਬੰਧ, ਆਪਣੇ ਪਾਣੀ ਦਾ ਨਿਕਾਸ ਨਹੀਂ ਕਰ ਸਕਦੇ। ਜੇ ਮੰਨ ਲਓ ਪਾਈਪ ਟੁੱਟੀ ਆ ਤਾਂ ਪਾਈਪ ਕਿਉਂ ਨਹੀਂ ਨਵੀਂ ਪਾਈ ਜਾਂਦੀ? ਉਹਦਾ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਕਿਉਂ ਨਹੀਂ ਠੀਕ ਕੀਤਾ ਜਾਂਦਾ? ਤੇ ਨਾਲ ਹੀ ਕੂੜਾ ਕਰਕਟ ਸੁੱਟਦੇ ਸੀ, ਉਹ ਵੀ ਕੂੜਾ ਕਰਕਟ ਉੱਥੇ ਉਤਰਾ ਪਿਆ, ਅਜੇ ਤੱਕ ਇਹਨਾਂ ਕੱਖ ਨਹੀਂ ਕੀਤਾ। ਇਸ ਕਰਕੇ ਜੇਕਰ ਇਹਨਾਂ ਦੀ ਛੇਤੀ ਤੋਂ ਛੇਤੀ ਇਸ ਜ- ਜ਼ਿਲ੍ਹਾ ਪ੍ਰਸ਼ਾਸਨ ਨੇ ਇਹਦੇ ਤੇ ਕਾਰਵਾਈ ਨਾ ਕੀਤੀ ਤੇ ਅਸੀਂ ਸਾਰੇ ਪਿੰਡ ਨੂੰ ਇਕੱਠਾ ਕਰਕੇ ਪਿੱਦੀ ਨੂੰ ਇਹਦੇ ਉੱਤੇ ਸਖਤ ਐਕਸ਼ਨ ਦਾ ਐਲਾਨ ਕਰਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹਦੀ ਅਗਵਾਈ ਕਰੂਗੀ ਤੇ ਨਾਲ ਸਾਰਾ ਪਿੰਡ ਦੇ ਸਾਡੇ ਜਿਹੜੇ ਵਸਨੀਕ ਆ, ਕਿਸਾਨ, ਮਜ਼ਦੂਰ, ਬੱਚੇ, ਨੌਜਵਾਨ, ਉਹ ਸਾਰੇ ਹੀ ਉਸ ਐਕਸ਼ਨ ਦੇ ਵਿੱਚ ਸ਼ਾਮਲ ਹੋਣਗੇ। ਉਹਦੀ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਤੇ ਭਗਵੰਤ ਮਾਨ ਦੀ ਸਰਕਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ।